ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਕਈ ਵਾਰੀ ਬੰਦਾ ਕਿਸੇ ਇੱਕ ਗੱਲ ਨੂੰ ਲੈ ਕੇ ਵਾਰ-ਵਾਰ ਸੋਚਦਾ ਰਹਿੰਦਾ ਹੈ ਅਤੇ ਉਸ ਸੋਚਣ ਕਰਕੇ ਉਸ ਬੰਦੇ ਦੀ ਤਬੀਅਤ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਹੈ ਤਾਂ ਉਹਨੂੰ ਰੋਗ ਘੇਰ ਲੈਂਦੇ ਨੇ। ਫਿਰ ਉਹ ਬੰਦਾ ਐਂਡ 'ਤੇ ਮਰ ਕੇ ਹੀ ਖਹਿੜਾ ਛੁਡਾਉਂਦਾ ਹੈ। ਸੋ ਦੋਸਤੋ, ਇਹ ਸਿੱਖਣ ਲਈ ਅੱਜ ਮੈਂ ਤੁਹਾਡੇ ਲਈ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਈ ਹਾਂ। ਇਸ ਤੋਂ ਪਹਿਲਾਂ ਕਿ ਤੁਸੀਂ ਕਹਾਣੀ ਵਿੱਚ ਖੋ ਜਾਓ, ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਦੋਸਤੋ, ਪੁਰਾਣੇ ਸਮੇਂ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਜਗਸੀਰ ਨਾਮ ਦਾ ਮੁੰਡਾ ਰਹਿੰਦਾ ਸੀ। ਉਸ ਮੁੰਡੇ ਨੂੰ ਬਹੁਤ ਜ਼ਿਆਦਾ ਸੋਚਣ ਦੀ ਆਦਤ ਸੀ। ਉਹ ਗੱਲ-ਗੱਲ 'ਤੇ ਹੀ ਸੋਚਦਾ ਰਹਿੰਦਾ ਸੀ, ਇੱਕ ਛੋਟੀ-ਛੋਟੀ ਗੱਲ ਨੂੰ ਹੀ ਦਿਲ 'ਤੇ ਲਾ ਲੈਂਦਾ ਸੀ ਅਤੇ ਗੱਲ ਨੂੰ ਇੰਨੀ ਡੂੰਘਾਈ ਤੱਕ ਸੋਚਦਾ ਰਹਿੰਦਾ ਸੀ ਕਿ ਉਹਨੂੰ ਕੁਝ ਵੀ ਪਤਾ ਨਹੀਂ ਸੀ ਲੱਗਦਾ। ਜੇਕਰ ਉਹਨੂੰ ਕੋਈ ਕਦੇ ਕੁਛ ਕਹਿ ਦਿੰਦਾ ਜਾਂ ਉਹਦੇ ਨਾਲ ਕਦੇ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਤਾਂ ਉਹ ਸਾਰਾ ਦਿਨ ਉਸ ਹੀ ਘਟਨਾ ਬਾਰੇ ਹੀ ਸੋਚਦਾ ਰਹਿੰਦਾ। ਉਹੀ ਗੱਲ ਉਸ ਮੁੰਡੇ ਦੇ, ਜਗਸੀਰ ਨਾਮ ਦੇ ਮੁੰਡੇ ਦੇ ਦਿਮਾਗ ਦੇ ਵਿੱਚ ਉਹੀ ਗੱਲ ਘੁੰਮਦੀ ਰਹਿੰਦੀ ਸੀ। ਫਿਰ ਜਾਂ ਤਾਂ ਉਹ ਉਸ ਬੰਦੇ ਨਾਲ ਬਦਲਾ ਲੈਣ ਦੀ ਸੋਚਦਾ ਜਿਹੜੇ ਇਨਸਾਨ ਨੇ ਇਸ ਜਗਸੀਰ ਨਾਮ ਦੇ ਮੁੰਡੇ ਨੂੰ ਕੁਛ ਕਿਹਾ ਸੀ, ਜਾਂ ਫਿਰ ਉਹ ਸਾਰਾ ਦਿਨ ਉਸ ਘਟਨਾ ਬਾਰੇ ਹੀ ਸੋਚਦਾ ਰਹਿੰਦਾ ਸੀ। ਜਗਸੀਰ ਦੇ ਜ਼ਿਆਦਾ ਸੋਚਣ ਦੀ ਆਦਤ ਨਾਲ ਨਾ ਹੀ ਉਹਦੇ ਲੋਕਾਂ ਨਾਲ ਜ਼ਿਆਦਾ ਵਧੀਆ ਰਿਸ਼ਤੇ ਸੀਗੇ, ਨਾ ਹੀ ਉਹ ਜ਼ਿਆਦਾ ਕਿਸੇ ਨਾਲ ਘੁਲ ਮਿਲ ਪਾਉਂਦਾ ਸੀ। ਉਹ ਹਮੇਸ਼ਾ ਇਕੱਲਾ ਹੀ ਰਹਿਣਾ ਚਾਹੁੰਦਾ ਸੀ ਅਤੇ ਹਮੇਸ਼ਾ ਫਿਕਰਾਂ ਵਿੱਚ ਹੀ ਰਹਿੰਦਾ ਸੀ। ਜਗਸੀਰ ਨਾਮ ਦੇ ਮੁੰਡੇ ਦੀ ਐਸੀ ਹਾਲਤ ਦੇਖ ਕੇ ਉਸ ਦੇ ਦੋਸਤ ਨੇ ਉਹਨੂੰ ਇੱਕ ਸਲਾਹ ਦਿੱਤੀ ਕਿ ਆਪਣੇ ਨਾਲ ਦੇ ਪਿੰਡ 'ਚ ਹੀ ਇੱਕ ਸੰਤ ਆਏ ਹੋਏ ਨੇ, ਤੂੰ ਉਹਨਾਂ ਕੋਲ ਜਾ ਕੇ ਆਪਦੀ ਸਮੱਸਿਆ ਦਾ ਹੱਲ ਪੁੱਛ, ਤੇਰੀ ਸਮੱਸਿਆ ਦਾ ਹੱਲ ਉਹ ਜ਼ਰੂਰ ਦੱਸਣਗੇ। ਫਿਰ ਉਹ ਜਵਾਨ ਮੁੰਡਾ ਉਸ ਨਾਲ ਦੇ ਪਿੰਡ ਦੇ ਸੰਤ ਕੋਲ ਜਾਂਦਾ ਅਤੇ ਆਪਦੀ ਸਾਰੀ ਦਿੱਕਤਾਂ ਉਸ ਸੰਤ ਨੂੰ ਦੱਸਦਾ ਕਿ ਕਿਵੇਂ ਉਹ ਪੁਰਾਣੀਆਂ ਗੱਲਾਂ ਨੂੰ ਵਾਰ-ਵਾਰ ਸੋਚਦਾ ਰਹਿੰਦਾ ਹੈ ਅਤੇ ਪੁਰਾਣੀਆਂ ਗੱਲਾਂ ਨੂੰ ਭੁੱਲ ਨਹੀਂ ਪਾਉਂਦਾ। ਉਸ ਮੁੰਡੇ ਦੀ ਇਹ ਗੱਲ ਸੁਣ ਕੇ ਸੰਤ ਉੱਥੋਂ ਉੱਠੇ ਅਤੇ ਚੁੱਪਚਾਪ ਆਪਦੇ ਕਮਰੇ 'ਚ ਚਲੇ ਗਏ। ਸੰਤ ਦਾ ਬਿਨਾਂ ਕੁਛ ਕਹੇ ਉੱਠ ਕੇ ਅੰਦਰ ਜਾਣਾ ਲੜਕੇ ਨੂੰ ਬਹੁਤ ਅਜੀਬ ਲੱਗਦਾ। ਉਹ ਸੋਚਣ ਲੱਗਦਾ ਕਿ ਸੰਤ ਨੇ ਮੇਰੀਆਂ ਗੱਲਾਂ ਦਾ ਜਵਾਬ ਵੀ ਨਹੀਂ ਦਿੱਤਾ ਅਤੇ ਚੁੱਪਚਾਪ ਅੰਦਰ ਚਲੇ ਗਏ। ਉਹ ਹਜੇ ਸੋਚ ਹੀ ਰਿਹਾ ਹੁੰਦਾ, ਫਿਰ ਚੁੱਪਚਾਪ ਕੁਛ ਟਾਈਮ ਬੈਠਾ ਰਹਿੰਦਾ। ਫਿਰ ਕੁਛ ਟਾਈਮ ਬਾਅਦ ਉਹ ਸੰਤ ਆਪਦੇ ਹੱਥ ਵਿੱਚ ਇੱਕ ਗਲਾਸ ਫੜ ਕੇ ਬਾਹਰ ਨੂੰ ਆਉਂਦੇ ਹੈ। ਉਹ ਗਲਾਸ ਮਿੱਟੀ ਦਾ ਹੁੰਦਾ ਹੈ ਅਤੇ ਉਹਦੇ ਵਿੱਚ ਕੁਛ ਪਾਣੀ ਭਰਿਆ ਹੁੰਦਾ ਅਤੇ ਉਸ ਮੁੰਡੇ ਕੋਲ ਆ ਕੇ ਖੜ੍ਹ ਜਾਂਦੇ ਆ। ਫਿਰ ਉਹ ਸੰਤ ਉਸ ਮੁੰਡੇ ਦੇ ਸਾਹਮਣੇ ਖੜ੍ਹੇ ਹੋ ਜਾਂਦੇ ਆ। ਉਹ ਮੁੰਡਾ ਵੀ ਉਸ ਸੰਤ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਫਿਰ ਸੰਤ ਉਸ ਮੁੰਡੇ ਨੂੰ ਪੁੱਛਦੇ ਹੈ, ਤੂੰ ਇਹ ਦੱਸ, ਇਸ ਗਲਾਸ ਦਾ ਵਜ਼ਨ ਕਿੰਨਾ ਕੁ ਹੋ ਸਕਦਾ? ਫਿਰ ਮੁੰਡਾ ਕਹਿੰਦਾ ਵੀ ਮੈਂ ਪੂਰਾ ਸ਼ੋਰ ਤਾਂ ਨਹੀਂ, ਮੈਂ ਪੱਕਾ ਤਾਂ ਨਹੀਂ ਦੱਸ ਸਕਦਾ, ਪਰ ਇਸ ਗਲਾਸ ਦਾ ਵਜ਼ਨ ਬਹੁਤ ਹੀ ਘੱਟ ਹੈ। ਫਿਰ ਸੰਤ ਨੇ ਕਿਹਾ, ਮੇਰਾ ਤੇਰੇ ਤੋਂ ਇੱਕ ਸਵਾਲ ਹੈ, ਜੇਕਰ ਮੈਂ ਇਸ ਗਲਾਸ ਨੂੰ ਥੋੜ੍ਹੇ ਟਾਈਮ ਤੱਕ ਫੜ ਕੇ ਐਵੇਂ ਹੀ ਖੜ੍ਹਾ ਰਵਾਂ ਤਾਂ ਫਿਰ ਕੀ ਹੋਊਗਾ? ਇਹ ਸੁਣ ਕੇ ਮੁੰਡੇ ਨੇ ਕਿਹਾ ਕਿ ਕੁਛ ਵੀ ਨਹੀਂ ਹੋਏਗਾ। ਫਿਰ ਸੰਤ ਨੇ ਫਿਰ ਦੁਬਾਰਾ ਸਵਾਲ ਪੁੱਛਿਆ, ਕਿ ਜੇਕਰ ਮੈਂ ਇਸ ਗਲਾਸ ਨੂੰ ਇਸੇ ਤਰ੍ਹਾਂ ਹੀ ਇੱਕ ਘੰਟੇ ਤੱਕ ਫੜ ਕੇ ਖੜ੍ਹਾ ਰਵਾਂ, ਫਿਰ ਕੀ ਹੋਏਗਾ? ਫਿਰ ਮੁੰਡਾ ਕਹਿੰਦਾ ਕਿ ਤੁਹਾਡੇ ਹੱਥਾਂ ਦੇ ਵਿੱਚ ਦਰਦ ਸ਼ੁਰੂ ਹੋ ਜਾਏਗਾ। ਫਿਰ ਸੰਤ ਨੇ ਉਸ ਮੁੰਡੇ ਨੂੰ ਫਿਰ ਸਵਾਲ ਪੁੱਛਿਆ, ਜੇਕਰ ਮੈਂ ਇਸ ਗਲਾਸ ਨੂੰ ਸਾਰਾ ਦਿਨ ਹੀ ਫੜ ਕੇ ਖੜ੍ਹਾ ਰਵਾਂ, ਫਿਰ ਕੀ ਹੋਏਗਾ? ਫਿਰ ਮੁੰਡੇ ਨੇ ਜਵਾਬ ਦਿੱਤਾ ਕਿ ਸੰਤ ਜੀ, ਤੁਹਾਡੇ ਹੱਥ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਦਰਦ ਹੋਣ ਲੱਗ ਜੂਗਾ, ਤੁਹਾਡਾ ਹੱਥ ਸੁੰਨ ਵੀ ਹੋ ਸਕਦਾ, ਇੱਥੋਂ ਤੱਕ ਕਿ ਤੁਹਾਡਾ ਹੱਥ ਖੜ੍ਹ ਵੀ ਸਕਦਾ ਹੈ, ਲਕਵਾ ਵੀ ਮਾਰ ਸਕਦਾ ਹੈ। ਇਹ ਸੁਣ ਕੇ ਸੰਤ ਨੇ ਕਿਹਾ ਕਿ ਬਹੁਤ ਵਧੀਆ ਜਵਾਬ ਦਿੱਤਾ, ਹੁਣ ਤੂੰ ਇਹ ਦੱਸ, ਇੰਨਾ ਟਾਈਮ ਗੁਜ਼ਾਰਨ ਤੋਂ ਬਾਅਦ ਵੀ ਕੀ ਇਸ ਗਲਾਸ ਦਾ ਵਜ਼ਨ ਵਧਿਆ? ਇਹ ਸੁਣ ਕੇ ਲੜਕੇ ਨੇ ਕਿਹਾ, ਨਹੀਂ, ਗਲਾਸ ਦਾ ਵਜ਼ਨ ਤਾਂ ਓਨਾ ਹੀ ਹੈ। ਫਿਰ ਸੰਤ ਨੇ ਪੁੱਛਿਆ, ਫਿਰ ਤੂੰ ਇਹ ਦੱਸ, ਜੇ ਜੇ ਗਲਾਸ ਦਾ ਵਜ਼ਨ ਓਨਾ ਹੀ ਹੈ, ਫਿਰ ਹੱਥ ਪੈਰਾਂ 'ਚ ਦਰਦ ਕਿਉਂ ਹੁੰਦਾ, ਹੱਥ ਪੈਰ ਸੁੰਨ ਕਿਉਂ ਹੁੰਦੇ ਹੈ, ਹੱਥ ਪੈਰਾਂ ਦੇ ਵਿੱਚ ਲਕਵਾ ਕਿਉਂ ਹੋ ਜਾਂਦਾ? ਫਿਰ ਮੁੰਡੇ ਨੇ ਕਿਹਾ ਕਿ ਜ਼ਿਆਦਾ ਟਾਈਮ ਇਸ ਗਲਾਸ ਨੂੰ ਫੜੇ ਰੱਖਣ ਕਾਰਨ ਹੀ ਇਹ ਸਭ ਕੁਝ ਹੁੰਦਾ। ਫਿਰ ਸੰਤ ਨੇ ਕਿਹਾ ਕਿ ਮੈਂ ਇਸ ਦਰਦ ਤੋਂ ਛੁਟਕਾਰਾ ਪਾਉਣ ਲਈ ਕੀ ਕਰਾਂ? ਫਿਰ ਮੁੰਡੇ ਨੇ ਕਿਹਾ ਕਿ ਤੁਸੀਂ ਇਸ ਗਲਾਸ ਨੂੰ ਛੱਡ ਦਿਓ ਤਾਂ ਤੁਹਾਡੇ ਹੱਥ ਸਹੀ ਹੋ ਜਾਏਗਾ। ਇਹ ਸੁਣ ਕੇ ਸੰਤ ਨੇ ਕਿਹਾ, ਬਿਲਕੁਲ ਸਹੀ ਜਵਾਬ ਦਿੱਤਾ। ਇਸੇ ਤਰ੍ਹਾਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਹੁੰਦੀਆਂ ਨੇ, ਜਿੰਨਾ ਟਾਈਮ ਆਪਾਂ ਉਹਨਾਂ ਨੂੰ ਫੜੀ ਰੱਖਦੇ ਹਾਂ, ਉਹਨਾਂ ਦਾ ਪਿੱਛਾ ਨਹੀਂ ਛੱਡਦੇ, ਓਨਾ ਟਾਈਮ ਹੀ ਆਪਾਂ ਨੂੰ ਉਹ ਵੱਡੀਆਂ ਲੱਗਦੀਆਂ ਨੇ। ਜੇਕਰ ਆਪਾਂ ਕਿਸੇ ਮੁਸੀਬਤ ਬਾਰੇ ਥੋੜ੍ਹਾ ਟਾਈਮ ਸੋਚਦੇ ਹਾਂ ਤਾਂ ਕੁਛ ਨਹੀਂ ਹੁੰਦਾ। ਜੇਕਰ ਆਪਾਂ ਮੁਸੀਬਤ ਨੂੰ ਬਹੁਤ ਲੰਬੇ ਟਾਈਮ ਤੱਕ ਸੋਚਦੇ ਰਹਿੰਦੇ ਹਾਂ ਤਾਂ ਆਪਣੇ 'ਤੇ ਬਹੁਤ ਬੁਰਾ ਪ੍ਰਭਾਵ ਪਾਉਣ ਲੱਗ ਜਾਂਦੀ ਹੈ। ਜੇਕਰ ਆਪਾਂ ਇਹਨੂੰ ਹੋਰ ਜ਼ਿਆਦਾ ਟਾਈਮ ਤੱਕ ਰੱਖਦੇ ਹਾਂ ਤਾਂ ਇਹ ਬੰਦੇ ਨੂੰ ਪਾਗਲ ਵੀ ਕਰਨ ਲੱਗ ਜਾਂਦੀ ਹੈ ਅਤੇ ਬੰਦਾ ਕੁਝ ਵੀ ਨਹੀਂ ਕਰ ਸਕਦਾ। ਫਿਰ ਸੰਤ ਨੇ ਕਿਹਾ, ਤੈਨੂੰ ਆਪਦੇ ਪਿਛੇ ਪਿਛਲੀਆਂ ਜੋ ਵੀ ਘਟਨਾ ਘਟੀਆਂ ਉਹਨਾਂ ਬਾਰੇ ਸੋਚਣਾ ਜ਼ਰੂਰੀ ਹੈ, ਪਰ ਉਹਨਾਂ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਕਿ ਪਿਛਲੀਆਂ ਗਲਤੀਆਂ ਤੋਂ ਸਿੱਖ ਕੇ ਜ਼ਿੰਦਗੀ ਵਿੱਚ ਅੱਗੇ ਵਧਣਾ। ਜੇਕਰ ਤੂੰ ਇੱਕ ਗੱਲ ਨੂੰ ਹੀ ਸਾਰਾ ਦਿਨ ਫੜ ਕੇ ਬੈਠਾ ਰਿਹਾ ਤਾਂ ਤੇਰਾ ਹਾਲ ਵੀ ਉਸ ਗਲਾਸ ਵਾਂਗੂ ਤੇਰੇ ਅੰਗ ਪੈਰਾਂ ਦੇ ਵਿੱਚ ਦਰਦ ਸ਼ੁਰੂ ਕਰ ਦੂਗਾ। ਜੇਕਰ ਤੂੰ ਅੱਜ ਆਪਦੇ ਅਤੀਤ ਨੂੰ ਲੈ ਕੇ ਬੈਠਾ ਰਹਿੰਦਾ ਤਾਂ ਜੋ ਤੇਰੇ ਕੋਲ ਅੱਜ ਦਾ ਸਮਾਂ ਹੈ, ਇਹ ਵੀ ਤੇਰੇ ਕੋਲੋਂ ਖੁੰਝ ਜਾਵੇਗਾ। ਫਿਰ ਤੂੰ ਆਉਣ ਵਾਲੇ ਟਾਈਮ 'ਚ ਅੱਜ ਵਾਲੇ ਲੰਘੇ ਟਾਈਮ ਲਈ ਹੀ ਪਛਤਾਵਾ ਕਰੇਂਗਾ। ਤੂੰ ਜਿਹੜੀਆਂ ਪਿਛਲੀਆਂ ਗਲਤੀਆਂ 'ਤੇ ਪਛਤਾਵਾ ਕਰ ਰਿਹਾ ਹੈ, ਤੂੰ ਉਹ ਗਲਤੀਆਂ ਨੂੰ ਭੁੱਲ ਕੇ ਹੁਣ ਜਿਹੜਾ ਕੁਛ ਤੂੰ ਬਣਨਾ ਚਾਹੁੰਦਾ ਉਸ ਉੱਤੇ ਹੀ ਤੂੰ ਫੋਕਸ ਕਰ, ਉਸ ਉੱਤੇ ਹੀ ਆਪਦੀ ਮਿਹਨਤ ਕਰ ਅਤੇ ਕੋਸ਼ਿਸ਼ ਕਰ ਹੁਣ ਤੂੰ ਆਉਣ ਵਾਲੇ ਟਾਈਮ 'ਚ ਉਹ ਗਲਤੀਆਂ ਦੁਬਾਰਾ ਨਾ ਕਰੇ ਜਿਹਦੇ ਨਾਲ ਤੈਨੂੰ ਪਛਤਾਉਣਾ ਪਵੇ। ਇਸ ਕਰਕੇ ਚਿੰਤਾ ਕਰਨਾ ਬੰਦ ਕਰ ਦੇ। ਇਸ ਲਈ ਅੱਜ ਦੇ ਵਿੱਚ ਹੀ ਜ਼ਿੰਦਗੀ ਨੂੰ ਜੀ, ਕਿਉਂਕਿ ਚਿੰਤਾ ਹੈ ਜਿਹੜੀ ਉਹ ਬੰਦੇ ਨੂੰ ਚਿਤਾ ਤੱਕ ਲੈ ਜਾਂਦੀ ਹੈ। ਸੋ ਦੋਸਤੋ, ਇਸ ਛੋਟੀ ਜਿਹੀ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਪੁਰਾਣੀਆਂ ਗੱਲਾਂ ਨੂੰ ਬਾਰ-ਬਾਰ ਯਾਦ ਕਰਨ ਨਾਲ ਕੁਛ ਵੀ ਬਦਲਦਾ ਨਹੀਂ ਆ, ਪਰ ਆਪਣਾ ਅੱਜ ਵੀ ਖਰਾਬ ਹੋ ਜਾਂਦਾ ਹੈ। ਅੱਜ ਖਰਾਬ ਹੋਣ ਦੇ ਨਾਲ ਨਾਲ ਆਪਣੇ ਸਰੀਰ 'ਤੇ ਵੀ ਬਹੁਤ ਮਾੜਾ ਅਸਰ ਕਰਦਾ ਹੈ। ਇਸ ਲਈ ਜੋ ਕਰ ਪਿਛਲੀਆਂ ਗਲਤੀਆਂ ਆਪਣੇ ਤੋਂ ਹੋ ਗਈਆਂ ਨੇ, ਉਹਨਾਂ ਨੂੰ ਭੁੱਲ ਕੇ, ਉਹਨਾਂ ਤੋਂ ਸਿੱਖ ਕੇ ਆਪਦੇ ਅੱਗੇ ਵਾਲੀ ਜ਼ਿੰਦਗੀ ਖੁਸ਼ਹਾਲ ਬਣਾਓ ਅਤੇ ਉਹਨਾਂ ਤੋਂ ਸਿੱਖੋ ਅਤੇ ਉਸ ਤੋਂ ਵਧੀਆ ਕਰੋ ਅਤੇ ਕੋਸ਼ਿਸ਼ ਕਰੋ ਪਿਛਲੇ ਵਾਲੀਆਂ ਗਲਤੀਆਂ ਦੁਬਾਰਾ ਨਾ ਹੋਣ। ਸੋ ਦੋਸਤੋ, ਉਮੀਦ ਕਰਦੇ ਹਾਂ ਤੁਹਾਨੂੰ ਇਹ ਛੋਟੀ ਜਿਹੀ ਕਹਾਣੀ ਪਸੰਦ ਆਈ ਹੋਵੇਗੀ।
ਜੇਕਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ, ਅੱਜ ਦੋਸਤ ਮਿੱਤਰਾਂ ਨਾਲ ਵੀਡੀਓ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ। ਧੰਨਵਾਦ।